ਚਲੋ ਫਿਰ ਦਿਲਪ੍ਰੀਤ ਚੱਲੀਏ ਯਾਰ।
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ। ਟਾਈਮ ਦੇਖਿਆ ਕਿਹੜਾ ਹੋ ਗਿਆ?
ਟਾਈਮ ਤਾਂ ਚੱਲ ਕੋਈ ਗੱਲ ਨੀ, ਜਿਹੜਾ ਹੋ ਗਿਆ। ਹੋਰ ਠੀਕ ਹੈ?
ਹੂੰ ਹੁਣ ਤਾਂ ਹੁਣ ਦੋ ਤਿੰਨ ਦਿਨ ਮੇਲਾ ਦੇਖਿਆ ਵਾ ਹੈ ਨਹੀਂ, ਨਜ਼ਾਰੇ ਹੈ ਨਹੀਂ,
ਹੂੰ। ਬਹੁਤ ਬਈ, ਮੈਂ ਕਹਿੰਦਾ ਜ਼ਮੀਨਾਂ ਬੜੀਆਂ ਖੁੱਲੀਆਂ ਚਾਚਾ ਉੱਧਰ।
ਇਕੱਠ ਬਹੁਤ। ਇਹ ਦੋ ਮੇਲੇ ਲੱਗਦੇ, ਇੱਕ ਦੁਸਹਿਰੇ ਨੂੰ ਵੀ ਲੱਗਦਾ ਉੱਥੇ, ਇੱਕ ਦੁਸਹਿਰੇ ਨੂੰ।
ਦੋ ਲੱਗਦੇ ਆ, ਪਰ ਜਿਹੜਾ ਚਾਲੀ ਮੁਕਤਿਆਂ ਵਾਲਾ ਉਹ ਹੁਣ ਲੱਗਦਾ।
ਅੱਛਾ, ਇਹ ਜਾਨਵਰ ਆਉਂਦੇ ਉੱਥੇ ਵੀ, ਕਹਿੰਦੇ ਮਸ਼ੀਨਰੀ ਵੀ ਆਉਂਦੀ ਆ।
ਹਾਂ ਚਾਚਾ, ਮਸ਼ੀਨਰੀ ਵਾਲਾ ਅਲੱਗ ਲੱਗਦਾ ਹੈ, ਘੋੜਿਆਂ ਦਾ ਅਲੱਗ ਲੱਗਦਾ ਹੈ।
ਘੋੜੇ ਲੱਖ ਰੁਪਏ ਤੇ ਲੈ ਕੇ ਅੱਸੀ ਹਜ਼ਾਰ ਤੇ ਲੈ ਕੇ ਕਰੋੜ ਕਰੋੜ ਤੱਕ ਘੋੜੇ ਪਏ ਉੱਥੇ।
ਹੋਰ ਵੀ ਮਹਿੰਗੇ, ਕਰੋੜ ਤੋਂ ਵੀ ਉੱਪਰ ਹੈ, ਬਹੁਤ ਉੱਪਰ ਹੈ।
ਹੂੰ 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 ਅਰੇ ਪਾ ਦੀ ਸਤਾਰਾਂ ਕੁ ਥੈਲੇ ਪਾ ਦਈਏ ਅੱਜ
ਕਾਹਦੀ ਤਿਆਰੀ ਕਰੀਏ ਅੱਜ ਹੁਣ? ਕਾਹਦੀ ਤਿਆਰੀ ਕਰੀਏ? ਬਸ ਸਾਨੂੰ ਉਡੀਕਦੇ ਹੀ ਤੇ ਹੈ ਨਾ ਤੁਸੀਂ। ਹੂੰ ਲਓ ਜੀ ਮਿੱਤਰੋ, ਚੱਲੇ ਅੱਜ ਤਿਆਰੀ ਕਰੀਏ ਰੇਹ ਪਾਉਣ ਦੀ, ਸਤਾਰਾਂ ਅਠਾਰਾਂ ਕੁ ਥੈਲੇ।
ਤੁਹਾਡੇ ਕਰਕੇ ਤਾਂ ਅਸੀਂ। ਹੌਲੀ ਹੌਲੀ ਨਿਕਲਦੇ ਮੁਰਗੇ ਹੈ ਨੀ।
ਹਾਂ, ਮੁਰਗਾ ਦੇਖ ਨਿਕਲਿਆ।
ਇੱਕ ਹੋਰ
ਚਾਹ ਕਿੱਥੇ ਗੋਗੀ ਚਾਹ?
ਚਾਹ ਕਮਰੇ 'ਚ।
ਕਿਆ?
ਜਾਂ ਲਿਆਓ ਫਿਰ ਚਾਹ ਤਾਂ, ਚਾਹ ਬਿਨਾਂ ਤੈਨੂੰ ਪਤਾ ਫਿਰ ਭਾਗਿਆ ਚਾਚਾ ਫਿਰ ਜਮਾਂ ਹੀ ਡੈਡ ਹੋ ਜੂ ਕਿ ਨਹੀਂ?
ਹੂੰ ਹੂੰ
ਦੋ ਦਿਨ ਪਿੱਛੇ ਫਿਰ ਫੁੱਲ ਨਿਆਰੇ ਲਏ ਆ, ਮੈਨੂੰ ਰਿਪੋਰਟਾਂ ਆਈ ਗਈਆਂ, ਮੈਂ ਕੈਮਰੇ 'ਚ ਦੇਖਦਾ ਰਿਹਾ ਉੱਥੇ।
ਹੂੰ ਉਹ ਸਾਲਾ ਗਲਤ ਕੰਮ, ਹੁਣ ਮੈਨੂੰ ਪਤਾ ਲੱਗ ਗਿਆ ਵੀ
ਹਾਂ, ਉਹ ਕੈਮਰੇ 'ਚ ਨੂੰ ਸਾਹਮਣੇ ਤੇ ਪੂਰਾ ਦਿਖਦਾ ਤਾਂ, ਮੈਂ ਗੱਡੀ 'ਚ ਬੈਠਾ ਦੇਖੀ ਜਾਂਦਾ, ਮੈਂ ਕਿਆ ਕਰਦੇ ਆ ਕਿਆ ਨਹੀਂ।
ਕਿਆ ਕਰਦੇ ਸੀ ਅਸੀਂ
ਤੂੰ ਤਾਂ ਇੱਥੇ ਤੇ ਨਹੀਂ ਨਿਕਲਿਆ ਹੈ।
ਇੱਥੇ। ਉਹ ਫਿਰ ਡੰਗਰ ਮੈਂ ਮੈਂ ਦੋ ਤਿੰਨ ਦਿਨ ਡਾਕਟਰ ਆਉਂਦਾ ਰਿਹਾ ਯਾਰ, ਇਨਫੈਕਸ਼ਨ ਹੋ ਗਈ ਤੀ ਗਾਂ ਨੂੰ।
ਕਾਤੇ ਗਏ ਨੂੰ? ਅੱਛਾ ਠੀਕ ਆ। ਹੁਣ
ਹੁਣ ਠੀਕ ਆ, ਬਹੁਤ ਔਖੀ ਲੋਟ ਕਰੀ ਆ। ਮੈਂ ਤਾਂ ਮੰਜਾ ਉੱਥੇ ਹੀ ਪਿਆ, ਹੁਣ ਦੋ ਦਿਨ ਉਰੀ ਰਿਹਾ,
ਹੁਣ ਮੈਨੂੰ ਇੱਕ ਦੋ ਦਿਨ ਤੇ ਫਿਰ ਵਿਆਹ ਵੀ ਆ ਗਏ, ਹੁਣ ਵਿਆਹ ਚ ਲੈਣੇ ਆ ਫੁੱਲ ਨਿਆਰੇ।
ਫਿਰ ਦੋ ਤਿੰਨ ਦਿਨ ਚ ਦੇ ਪਾ ਦਈਏ।
ਹਾਂ, ਰੇ ਤਾਂ ਪੈ ਜਾਣਾ। ਕਿੰਨੇ ਕਿ ਯਾਰ, ਕਿੰਨੇ ਪੰਜਾਹ ਥੱਲੇ ਪਾਉਣੇ ਆ?
ਪਰ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਪਾਉਣਾ ਆਪਾਂ।
ਵਾਹ, ਅੱਜ ਸੋਲਾਂ ਸਤਾਰਾਂ ਹੀ ਪਾਉਣੇ ਅੱਜ, ਜ਼ਿਆਦਾ ਨਹੀਂ।
ਅੱਜ ਤਾਂ ਸੋਲਾਂ ਪੰਦਰਾਂ ਸੋਲਾਂ ਕੁ ਥੈਲੇ ਪੈਣੇ ਅੱਜ।
ਹੂੰ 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 ਹੂੰ। ਰੌਲਾ ਆਇਆ ਨਾ ਹੁਣ ਫਿਰ ਵਿਆਹ ਦਾ ਵੀ ਚੱਕਰ ਪੈ ਲਿਆ ਗੋਗੀ ਨੂੰ ਕੱਲ ਤੇ ਫਿਰ ਉਹਨੇ
ਵਿਆਹ ਨੂੰ ਲੰਘ ਜੀ ਆਪਣਾ ਤੈਨੂੰ ਟੈਨਸ਼ਨ
ਪਾਪਾ ਹੀ ਕਹਿੰਦਾ ਨਿਬੇੜ ਲਿਓ, ਆਹੀ ਮਰੀ ਜਾਂਦਾ ਉਹੀ ਇੱਕ ਕਾਰਡ ਹੋਰ ਖਾ ਲੂ, ਕਿੱਡੀ ਗੱਲ ਆ।
ਯਾਰ, ਤੂੰ ਆਪਣਾ ਵਿਆਹ ਜਾਈ ਤਾਂ ਇਹਨੂੰ।
ਉਹ ਤੇਰੇ ਤਾਂ ਭੇਦ ਖੋਲਣ ਲੱਗ ਗਿਆ ਏ।
ਮੇਰੀ ਗੱਲ ਸੁਣ, ਆ ਆ ਸਤਾਰਾਂ ਥੈਲਿਆਂ ਤੇ ਬਾਅਦ ਤੇਰੀ ਜ਼ਿੰਮੇਵਾਰੀ ਮੇਰੀ, ਤੈਨੂੰ ਤੈਨੂੰ ਇੰਨਾ ਕੁ ਖਿਲਾਉਣਾ, ਤੂੰ ਫੇਰ ਕਾਮਯਾਬ।
ਤੂੰ ਲਿਆਉਂਦਾ ਕਿੱਥੇ?
ਚਲੋ ਫਿਰ ਚੱਲੇ। ਲੈ ਮੋਟਰਸਾਈਕਲ ਚੱਕ ਲਓ, ਉਹਦੇ ਪਰ ਤੁਸੀਂ ਚਾਹ ਚੂ ਲਿਆਓ। ਡਾਕਟਰ ਸਾਹਿਬ ਪਹੁੰਚ ਚੁੱਕੇ ਆ। ਚਾਹੇ ਡੰਗਰ ਕੋਈ ਬਿਮਾਰ ਹੋਵੇ ਨਾ ਹੋਵੇ, ਜ਼ਰੂਰ ਆਉਣਾ ਡਾਕਟਰ ਸਾਹਿਬ ਨੇ। ਕਿਹੜੀ ਜਗ੍ਹਾ ਪਹੁੰਚਣਾ ਹੈ? ਚੱਲ ਵੀ ਅੱਛਾ। ਵਾਹ। ਲਓ ਭਾਈ ਮਿੱਤਰੋ, ਬੜੇ ਦਿਨਾਂ ਬਾਅਦ ਅੱਜ ਪਹੁੰਚੇ ਜੀ ਆਪਣੇ ਖੇਤਾਂ 'ਚ। ਅੱਛਾ ਇੱਕਾ ਵੈਸੇ ਤਾਰਾਂ ਤਾਂ ਸਾਲੀਆਂ ਉਰੇ ਜਿਹਨੂੰ ਵੀ ਆਪਣੇ ਵੀ ਨਹੀਂ ਹੈਗੀਆਂ ਦਿਖਦੀਆਂ ਇੰਨੀਆਂ ਕੋਈ। ਮੈਂ ਤਾਰਾਂ ਤਾਂ ਲਾਗ ਲਾ ਕੇ ਜਾ ਰਹੀ ਹੈ, ਪਰਾਂ ਨੂੰ ਤਾਂ ਮੈਂ ਤਾਰ ਆਪਣੇ ਵੀ ਨਹੀਂ ਦਿਖਦੀ ਕੋਈ ਨੇੜੇ ਤੇੜੇ।
ਫਿਰ ਪਤਾ ਹੈ ਨਹੀਂ ਆਪਣੀ।
ਪਰ ਉਹ ਏਰੀਆ ਦਾ ਫਰਕ ਹੈ। ਖੈਰ ਏਰੀਆ ਤਾਂ ਆਪਣੇ ਵੀ ਬੜਾ ਘੈਂਟ ਹੈ, ਇੱਧਰ ਨੂੰ ਖੁੱਲਮ ਡੁੱਲਾ ਜਿਹਾ ਏਰੀਆ, ਇੱਕ ਸਹਾਰਾ ਪੱਧਰ ਹੈ। ਆਪਣੇ ਹੋਰ ਹੈ, ਆਪਣੇ ਇੱਧਰ ਨੂੰ ਨਾ ਜ਼ਮੀਨਾਂ ਨਹੀਂ ਉੱਚੇ ਨੀਵੀਂ ਜੀ ਹੈ। ਬਸ ਜੇ ਖੇਤ ਤੋਂ ਖੇਤ ਦੇ ਮਤਲਬ ਜੇ ਢਾਲ ਵੀ ਹੈ ਨਾ ਤਾਂ ਇੰਚਾਂ 'ਚ ਢਾਲ ਆਏ ਨਹੀਂ ਆ ਵੀ ਅੱਧੇ ਫੁੱਟ ਦੀ ਢਾਲ ਹੈ ਜਾਂ ਫੁੱਟ ਦੀ ਢਾਲ ਹੈ।
ਹੂੰ ਆਪਣੇ ਇਹ ਬਾਬਾ ਮਿੱਟੀ ਮੁੱਟੀ ਬਹੁਤੀ ਜੀ ਨਹੀਂ ਆਪਣੇ ਚ ਨਹੀਂ ਚਕਾਈ ਵੀ, ਉਹ ਏਰੀਆ 'ਚ ਨਾ ਮਿੱਟੀਆਂ ਮੁੱਟੀਆਂ ਚਕਾਈ ਜਾਂਦੇ ਨਾ ਲੋਕ।
ਮਿੱਟੀਆਂ ਚਕਾਈ ਜਾਂਦੇ ਆ, ਹਾਂ। ਲੈ ਦੋ ਥੱਲੇ ਖੋਲਾ ਫਿਰ ਇੱਥੇ ਆਪਾਂ ਕਰੀਏ ਸ਼ੁਰੂ। ਚਾਹ ਉਹਨਾਂ ਕੋਲੇ ਆ? ਅੱਛਾ, ਉਹੀ ਲੈ ਕੇ ਆਉਣੇ ਸੂਰਮੇ। ਆ ਉਹਦੇ ਨੂੰ ਕੋਈ ਡੰਗਰ ਚਲਿਆ ਹੋਇਆ ਲੱਗਦਾ, ਆ ਦੇਖ ਵਿੱਚ ਨੂੰ ਲੰਘਿਆ ਭਾਬੀ।
ਡੰਗਰ ਬੜੇ ਵੇ ਆ।
ਆ ਦਿਖਾ ਦੇ, ਆ ਡੰਗਰ ਲੰਘੇ ਮੈਂ ਉਹਦੇ ਨੂੰ। ਆ ਸਿੱਧੀ ਲਾਈਨ ਗਈ ਵੀ ਇੱਧਰ ਨੂੰ। ਉਹ ਡੈਡੀ ਜੀ ਖਾਸੀ ਖਾਧੀ ਵੀ ਆ।
ਛੱਡ ਜਾਂਦੇ ਆ ਬੰਦੇ ਲੋਕ ਹੋਰ ਖੇਤਾਂ ਵਾਲੇ ਉਰਾ ਪਰਾਂ ਕਰ ਦਿੰਦੇ ਆ, ਆਪਣੇ ਖੇਤਾਂ ਚੋਂ ਗਾਹਾਂ ਗਾਹਾਂ ਅੱਗੇ ਪਿੱਛੇ ਕਰ ਜਾਂਦੇ।
ਹੂੰ ਬਸ ਬਸ ਬਸ, ਲੈ ਖੋਲ ਥੈਲੇ ਖੋਲ ਫੇਰ ਫਟਾਫਟ ਪਾ ਦੀ ਲਪੇਟੇ। ਮੌਸਮ ਨਿਖਰਿਆ ਅੱਜ। ਹੂੰ
ਹੂੰ
ਡਿੰਪਾ ਚ ਕਿੱਧਰ ਹੁਣ?
ਉਹ ਮੰਨਦਾ ਤਾਂ ਹੁਣ ਦੀ ਵੀਰੇ ਸਪਰੇ
ਅੱਛਾ, ਸਪਰੇਅ ਕਰਾਉਂਦਾ ਅੱਜ। ਹਾਂ, ਚੱਲ ਕੇ ਨਾ ਜਾਣਦੇ ਨੇ ਏਸੀ ਦੇ ਕੇ ਜਗ੍ਹਾ ਦਲਦਲ ਵਾਲੀ ਆ ਬਾਈ। ਇਹ ਲੈ ਵੀ ਲੈ ਸਟੰਟ ਲੰਘਿਆ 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 ਲੰਘਿਆ। ਜਾਨ ਤਾਂ ਸੜ ਚ ਬਹੁਤ ਹੈ।
ਚੱਲ ਅੱਗੇ ਆ।
ਉਹ ਲੈ ਕਲੱਚ।
ਨਵਾਂ ਰੇਤ ਹੈ ਤੈਨੂੰ ਕਿਆ ਹੁੰਦਾ ਮੈਂ
ਚਾਚਾ ਦੇਖ ਸੱਟ ਜਿਹਾ ਕਰਕੇ ਲਵਾ ਇਹਨੂੰ ਥੱਲੇ ਕਰ,
ਉੱਪਰ ਚੱਕ ਥੋੜਾ ਜਿਹਾ, ਖੜ ਜਾ ਖੜ ਜਾ, ਉੱਪਰ ਚੱਕ, ਉੱਪਰ ਉੱਪਰ ਚੱਕ, ਆ ਡੀਪਰ ਬੰਨਿਆ ਵੇ।
ਫੇਰ ਨਾ ਡਾਲਾ ਤਾਂ ਨਹੀਂ ਫਸੂਗਾ।
ਖੜ ਜਾ ਖੜ ਜਾ ਖੜ ਜਾ, ਹੌਲੀ ਹੌਲੀ ਯਾਰ, ਮੈਨੂੰ ਆਇਆ ਕੋਈ ਤੋੜ ਨਾ ਦਿਓ।
ਕੁਛ ਨਹੀਂ ਟੁੱਟਦਾ ਹੁਣ।
ਐਂ ਕੱਟ ਟਾਇਰ ਨੂੰ ਐ।
ਤੂੰ ਛੇਤੀ ਬੈ ਟੈਂਪੂ ਪਰ, ਛੇਤੀ ਹੋ ਜਾ। ਤੂੰ ਚੱਲ ਤਾਂ ਸਹੀ।
ਚੱਲ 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 ਲੰਘ ਚੱਲ ਗਿਆ।
ਸਕੰਜਾ ਸਕੰਜਾ, ਆ ਜਾ ਆ ਜਾ ਆ ਜਾ, ਫਟਾਫਟ ਆ ਜਾ। ਉਧਰ ਗੋਗੀ ਪਾਰ ਲਪੇਟੇ ਇਕੱਲੇ ਹੀ ਕੱਲੇ ਕੱਲੇ ਖੱਤੀਆਂ 'ਚ ਲੱਗੇ ਹੋਏ ਤੇ ਬਸ ਦੱਬ ਲੈ ਕੇ ਕੰਮ ਥੋੜੀ ਰਹਿ ਗਏ ਬਸ। ਹੁਣ ਚੱਲੀਏ ਲੈ ਕੇ ਦੂਜੀ ਸਾਈਡ। ਮੇਰੀਆਂ ਚੱਪਲਾਂ ਭਾਗ ਸਿੰਘ ਦਾ ਇੱਕ ਸਾਈਡ ਨੂੰ ਹੱਥ ਜਾਂਦਾ ਜ਼ਿਆਦਾ, ਮੈਂ ਇੱਕ ਸਾਈਡ ਨੂੰ ਹੱਥ ਜਾਂਦਾ ਜ਼ਿਆਦਾ।
ਆਇਓ ਜਾਂਦਾ
ਮੌਸਮ ਠੀਕ ਆ ਨਾ ਅੱਜ?
ਮੌਸਮ ਠੀਕ ਆ ਵੀਰੇ।
ਹੂੰ ਆ ਜਾ ਆ ਜਾ ਆ ਜਾ।
ਇੱਕ ਰੀਲ ਬਣਾ ਦੇ, ਬਣਾ ਇੱਕ ਰੀਲ।
ਨਿੱਖਰ ਗਏ ਦਿਨ ਹੁਣ ਤਾਂ। ਬੜੀ ਛੇਤੀ ਮਾਰੀ ਇਹ ਹਿੰਮਤ ਅੱਜ ਕਿ ਠੰਡੀ ਦੀ ਤੂੜੀ ਤਾਂ ਕਰਕੇ। ਹੋਰ ਸੁਣਾਓ ਜੀ, ਠੀਕ ਠਾਕ?
ਹਾਂ ਜੀ, ਵਧੀਆ ਜੀ।
ਜ਼ਿਆਦਾ ਮੀਂਹ ਦਾ ਤਾਂ ਨਹੀਂ ਹੋਇਆ ਨੁਕਸਾਨ?
ਨਹੀਂ, ਮੀਂਹ ਤਾਂ ਇੱਧਰ ਹੈ ਨਹੀਂ।
ਇੱਧਰ ਘੱਟ ਤਾ। ਤੂੜੀ ਤਾੜੀ ਨੂੰ ਤਾਂ ਨਹੀਂ ਜ਼ਿਆਦਾ?
ਮੀਂਹ ਇੱਧਰ ਘੱਟ ਹੈ। ਨਹੀਂ ਨਹੀਂ, ਠੀਕ ਤਾਂ ਜੀ।
ਅੱਛਾ ਠੀਕ ਹੈ। ਅੱਜ ਜਾਊ ਵਜਨ ਮਾੜਾ ਮੋਟਾ ਵੱਧ ਕਿ ਨਹੀਂ ਨਰਮ ਨੁਰਮ ਜੀ ਦਾ?
ਹਾਂ, ਹੋ ਸਕਦਾ ਜੀ ਦੋ ਚਾਰ
ਹੋ ਸਕਦਾ ਮਾੜਾ ਮੋਟਾ, ਪਰ ਲਵੇ ਤਵੇ ਜੀ ਹੋਊਗਾ ਕੰਮ। ਸੁੱਕੀ ਵੀ ਸਾਲੀ ਉਨੀ ਦੇ ਜਾਂਦੀ ਹੈ ਵਜਨ। ਉਹ ਪਰਲਾ ਨਹੀਂ ਛੇੜਿਆ ਹਲੇ, ਉਹ ਵਾਲਾ ਮਾਓ ਵਾਲਾ।
ਉਹ ਦੇਖਦੇ ਹੀ ਕੱਢ ਕੇ ਪਾਉਂਗੇ ਜੀ।
ਹਾਂਜੀ
ਇਹ ਥਰਮੋਸ਼ ਉਹ ਪਈ ਹੈ ਕੇਨੀ ਹੈ।
ਹਾਂਜੀ ਹਾਂ, ਕੋਈ ਨਹੀਂ, ਮੈਂ ਚੱਕਦਾ ਚੱਕਣਾ ਚੱਕਣਾ ਚੱਕਣਾ। ਸੋ ਭਾਈ ਟਰਾਲੀ ਚੱਲੀ ਆ ਹੁਣ ਕੰਡੇ ਤੇ, ਹੁਣ ਕਰਾਉਂਦੇ ਆ ਕੰਡਾ ਇਹਦਾ ਵੀ ਲੁੜ ਜਾ। ਬੋਤਲ ਦੇਖੋ ਕਣਕਾਂ ਕਿਆ ਸੋਹਣੀਆਂ ਹੋ ਗਈਆਂ, ਮਾਰਦੀਆਂ ਹਰਿਆਈ ਹਰਿਆਈ। ਦੇਖੋ ਕਿੰਨਾ ਸੋਹਣਾ ਲੱਗਦਾ ਹਨਾ ਵਿਊ, ਦੇਖੋ ਤੁਸੀਂ ਕਿਆ ਘੈਂਟ ਮੌਸਮ ਦੇਖੋ ਸੁਥਰਾ ਐਨ। ਐਵੇਂ ਦਾ ਹੀ ਮੌਸਮ ਅਸਲ 'ਚ ਬੱਦਲ ਜ਼ਿਆਦਾ ਘੈਂਟ ਹੁੰਦਾ ਜਦੋਂ ਜੀਰੀਆਂ ਦੀ ਵਢਾਈ ਚੱਲਦੀ ਹੁੰਦੀ ਹੈ, ਜਿਵੇਂ ਛੱਬੀ। ਸੁਣਾਓ ਫਿਰ, ਠੀਕ ਹੋ?
ਹੋਰ ਸੁਣਾਓ। ਹਾਂਜੀ
ਮੌਸਮ ਆਹ ਸਾਫ਼ ਹੋ ਗਿਆ ਪਰ ਹਵਾ ਨਹੀਂ ਵੱਟ ਕੱਢੇ ਪਿਆ ਹਨਾ।
ਹਾਂਜੀ ਹਾਂਜੀ।
ਵਧੀਆ ਹਿੰਮਤ ਮਾਰ ਲਈ ਤਾਂ ਟਾਈਮ ਨਾਲੇ ਭਰ ਲਈ ਕਿ ਸੱਜ ਰਿਹਾ ਕਿਤੇ?
ਤੂੰ ਨਹੀਂ ਵੀਰ, ਆਏ ਤਾਂ ਉਹੀ ਟਾਈਮ ਤੇ ਕੁੱਪ ਥੋੜ੍ਹਾ ਜ਼ਿਆਦਾ ਹੀ ਖਰਾਬ ਤਾਂ ਉਹ।
ਹਾਂ
ਹੁਣ ਪਰਲੇ ਤਕਰੀਬਨ ਤੁਹਾਡੇ ਠੀਕ ਹੀ ਲੱਗਦੇ ਆ ਤਿੰਨੇ।
ਅੱਛਾ ਠੀਕ ਹੈ, ਚਲੋ ਉਹ ਕਰ ਲਿਓ ਵਿੱਚ ਨੂੰ ਮਿਕਸ ਜਾਓ ਵੀ।
ਹਾਂ, ਉਹ ਮੜੇ ਉਹ ਪਰਲੇ ਕੁੱਪ ਚੱਲ ਪੈਣਗੇ, ਕੋਈ ਗੱਲ ਨਹੀਂ ਤੈਨੂੰ ਕੋਈ ਐਡਾ ਬਹੁਤ।
ਅੱਛਾ ਠੀਕ ਹੈ, ਬਸ ਠੀਕ। ਆਹੋ ਅਗਲੀ ਟਰਾਲੀ ਤਾਂ ਸਮਝ ਲਓ ਉਹ ਵੀ ਹਿੱਲ ਜਾਣਾ ਨਾਲ, ਤੇ ਕੁੱਪ ਥੋੜਾ ਹੀ ਲੈਣਾ ਉਹ।
ਹਾਂ ਹਾਂ, ਉਹੀ ਹਲ ਜਦ ਉਹ ਖੋਲ ਲਿਆ ਨਾ, ਫਿਰ ਪਰਸੋਂ ਨੂੰ ਆਹ ਕੰਡਾ ਨਿਬੇੜ ਦਾਂਗੇ ਤੇਰਾ ਪਰਸੋਂ ਨੂੰ।
ਹੂੰ ਹੁਣ ਪਰਸੋਂ ਨੂੰ। ਬਸ ਠੀਕ ਹੈ, ਬਸ ਠੀਕ ਹੈ।
ਹਾਂ, ਸੌ ਮੈਨੂੰ ਲੇਬਰ ਮਿਲ ਗਈ ਗੰਨੇ ਵਾਲੀ, ਬਾਕੀ
ਆ ਕੇਨੀ ਵੀ ਘਰ ਤੋਂ ਹੀ ਆਈ ਵੀ ਹੈ?
ਹਾਂ ਜੀ ਹਾਂ,
ਸਭ ਕੁਝ ਆਪਣੇ ਹੀ।
ਅੱਛਾ ਬਾਈ ਇੱਕ ਮਿੰਟ ਨਾਲੇ ਚੱਲਿਓ ਜੀ, ਮੈਂ ਇਕੱਲਾ ਹੀ ਆ, ਫੜ ਲਿਓ ਸਮਾਨ ਫਿਰ ਥੋੜਾ ਜਿਹਾ।
ਥੋੜਾ ਮੇਰਾ ਹੀ ਆ ਆਪਣਾ।
ਅੱਛਾ ਇੱਕ ਚਲੋ ਤੁਹਾਡਾ ਆਹ।
ਓਏ ਇੱਕ ਮਿੰਟ ਖੜੀ ਵੀਰੇ, ਚੱਲ
ਹਾਂ ਜੀ ਹਾਂ।
ਹਾਂ ਲਓ ਆਹ ਫੜ ਲਓ ਫਿਰ ਮੇਰੇ ਨਾਲੇ ਬਹਿ ਜਾਓ।
ਜਾਓ। ਉਹ ਸੱਤੇ ਹੋ ਗਈ ਉਹ ਗੱਲ,
ਅੱਛਾ ਜੀ।
ਹੂੰ
ਉਹ ਸੱਤੇ।
ਕੱਲ ਆਇਆ ਜੀ ਮੈਂ ਮੁਕਤਸਰ ਏਰੀਏ ਚ, ਉਧਰੋਂ ਬੱਲਾ ਬੱਲਾ ਟਰਾਲੀਆਂ ਸਾਲੀਆਂ ਕੁਛ ਉਧਰ ਨੂੰ ਬਣਾਈਆਂ ਵੀਆਂ, ਦੋ ਦੋ ਸੌ ਕੁਆਂਟਲ ਘੱਟੋ ਘੱਟ ਮਾਲ।
ਹਾਂ ਜੀ, ਵੀਡੀਓ ਦੇਖੀ ਸੀ ਮੈਂ ਤੁਹਾਡੀ ਵੀਡੀਓ ਮੈਂ ਸਾਰ ਦੇਖੀ।
ਮੈਂ ਮੁਕਤਸਰ ਏਰੀਏ ਚੋਂ ਆਇਆ ਕੱਲ, ਉਧਰ ਘੁੰਮ ਕੇ ਮਾਘੀ ਦਾ ਮੇਲਾ ਦੇਖ ਕੇ ਆਇਆ ਬਾਈ। ਟਰਾਲੀਆਂ ਬਾਈ ਕੁਛ ਉਹਨਾਂ ਦੀਆਂ ਟਰੈਕਟਰ ਦੇ ਇੱਥੇ ਤੇ ਵੀ ਉਹ ਲੰਬੀਆਂ ਲੰਬੀਆਂ ਟਰਾਲੀਆਂ ਤੂੜੀ ਦੀਆਂ,
ਉਹ ਤਾਂ ਵੀਰ ਬਹੁਤ ਤਕੜੇ ਜਗਾੜ ਉਹਨਾਂ ਦਾ, ਉਹ ਤਾਂ
ਦੋ
ਬੜੇ ਤਕੜੇ ਜਗਾੜ
ਹਾਂ
ਦੋ ਢਾਈ ਢਾਈ ਸੌ
ਆ।
ਡੇਢ ਸੌ।
ਹਾਂ ਘੱਟੋ ਘੱਟ ਆ ਇੰਨੇ ਕੁ।
ਕੁਇੰਟਲ ਮਾਲ
ਹਾਂ
ਉੱਥੇ ਮੈਂ ਫੜਾ ਦੇਣਾ ਜੀ ਫਿਰ।
ਆ ਜਾਓ। ਹਾਂ ਚਾਹੇ ਮੋਟਰਸਾਈਕਲ ਪਰ ਆ ਜਾ, ਚਾਹੇ ਟਰੈਕਟਰ ਪਰ ਆ ਜਾ, ਕੋਈ ਗੱਲ ਨਹੀਂ। ਬਸ ਆ ਜਾਓ ਫਿਰ ਫਟਾਫਟ ਹਿੰਮਤ ਨਾਲ, ਫਿਰ ਆਪਾਂ ਚੱਲੀਏ। ਸਾਲਾ ਵਜਨ ਕਰਦਾ।
ਆ ਗਈ ਸ਼ੌਂਕ ਦੀ ਲਾਰੀ। ਇਹ ਆ ਭਾਈ ਗਊਸ਼ਾਲਾ ਦੇ ਕੋਲ, ਆਹ ਗਊਸ਼ਾਲਾ ਰਹੀ ਇੱਧਰ, ਗਊਸ਼ਾਲਾ ਦੇ ਕੋਲ ਸਰਹੰਦ ਕੰਡਾ ਇਹ। ਪਰ ਹੁਣ ਆਏ ਆ ਵੀ ਪੁਲ ਛੋਟੇ ਬਣਨ ਕਰਕੇ ਵੀ ਟਰਾਲੀ ਕਿਸੇ ਪਾਸੇ ਨੂੰ ਮੁੜਦੀ ਵੀ ਨਹੀਂ। ਮੈਂ ਹੁਣ ਪੁਲਾਂ ਕਰਕੇ ਜ਼ਿਆਦਾ ਸਮੱਸਿਆ ਰਹਿੰਦੀ ਹੈ ਨਾ, ਰੇਲਵੇ ਵਾਲੇ ਪੁਲਾਂ ਕਰਕੇ, ਤਾਂ ਇੱਧਰ ਨੂੰ ਘੁੰਮਣਾ ਪੈਂਦਾ। ਮੈਂ ਇਹਨਾਂ ਠੰਡ ਲੱਗਦੀ ਹੋਣੀ ਉੱਪਰ। ਭਾਂਡੇ ਫੜਾਏ ਤੇ?
ਹੈ।
ਭਾਂਡੇ ਫੜਾਤੇ ਤੇ?
ਹਾਂ ਜੀ, ਫੜਾ।
ਠੀਕ ਹੈ, ਠੀਕ ਹੈ। ਸੋਹਣਾ ਹੋ ਗਿਆ ਨਾ ਅੱਜ ਤਾਂ। ਹਾਂ। ਅੱਜ ਕੇ ਚੁਹੱਤਰ ਪੰਦਰਾਂ ਹੈ। ਚਲੋ ਠੀਕ ਹੈ ਜੀ ਫਿਰ, ਓਕੇ ਜੀ।
ਠੀਕ ਹੈ ਜੀ।
ਹੁਣ ਪਰਸੋਂ ਨੂੰ ਹਨਾ? ਬਸ ਠੀਕ ਹੈ, ਠੀਕ। ਲੋ ਭਾਈ ਮਿੱਤਰੋ, ਅੱਜ ਗਿਆ ਚੁਹੱਤਰ ਕੁਇੰਟਲ ਪੰਦਰਾਂ ਕਿਲੋ ਦਾ, ਤੇ ਠੀਕ ਹੈ, ਬਹੁਤ ਹੈ ਮਾਲ ਇੰਨਾ ਵੀ। ਇੱਧਰ ਚੰਡੀ ਚੰਡੀਗੜ੍ਹ ਸਾਈਡ ਨੂੰ ਨਾ, ਇੱਧਰ ਨੂੰ ਫਿਰ ਥੋੜ੍ਹੀਆਂ ਸੌਖੀਆਂ ਹੋ ਜਾਂਦੀਆਂ ਟਰਾਲੀਆਂ ਲੰਘਾਉਣੀਆਂ ਲੰਘਾਉਣੀਆਂ ਕਰ। ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਸ਼ੁਕਰੀਆ ਜੀ ਅੱਜ ਲਈ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਠੀਕ ਹੈ, ਸਤਿ ਸ਼੍ਰੀ ਅਕਾਲ।